ਉਪਰੇਟ ਕਰਦੇ ਰਹੇ ਨੇ ਤੇ ਪਹਿਲੀ ਵਾਰ ਇਨਸੀਡੈਂਟ ਨਹੀਂ ਹੋਇਆ ਕਿ ਜਦੋਂ ਰਜਿੰਦਰਾ ਹਸਪਤਾਲ ਦੀ ਮੇਨ ਐਮਰਜੈਂਸੀ ਦੇ ਵਿੱਚ ਲਾਈਟ ਆਈ ਗਈ ਹੈ ਲਾਈਟ ਜਾਈ ਗਈ ਹੈ ਤੇ ਮਨਿਸ ਤੇ ਕੰਦਰਾਮੈਂਟ ਹੋ ਗਏ ਨੇ ਵੈਂਟੀਲਿਬੰਦ ਹੋ ਚੁੱਕਿਆ ਤੇ ਲਾਈਟ ਗਈ ਹੋਈ ਹੈ ਕਿ ਉਪਰੇਟ ਕਿੱਦਾਂ ਕਰੇਗੇ ਕਿ ਪੇਸ਼ੈਂਟ ਦੀ ਜਾਨ ਨੂੰ ਕੁਝ ਹੁੰਦਾ ਹੋਵੇ ਤੇ ਜ਼ਿੰਮੇਵਾਰ ਕੌਣ ਹੋਣਗੇ ਡਾਕਟਰ ਹੋਣਗੇ ਕਿ ਜਿਹੜਾ ਇੱਥੇ ਰਿਸਪੌਂਸਿਬਿਲਟੀ ਵਾਲਾ ਉਹ ਜ਼ਿੰਮੇਵਾਰ ਹੋਗਾ ਸਿੱਖਿਆ ਤੇ ਸਿਹਤ ਬਾਰੇ ਵੱਡੇ ਵੱਡੇ ਦਾਅਵੇ ਕਰਨ ਵਾਲੀ ਪੰਜਾਬ ਸਰਕਾਰ ਇੱਕ ਵਾਰ ਫਿਰ ਚਰਚਾ ਦੇ ਵਿੱਚ ਆ ਗਈ ਹੈ ਕਾਰਨ ਪਟਿਆਲਾ ਦਾ ਰਜਿੰਦਰਾ ਹਸਪਤਾਲ ਜਿੱਥੇ ਕਿ ਲਾਈਟ ਨਾ ਹੋਣ ਤੋਂ ਬਾਅਦ ਇੱਕ ਵੀਡੀਓ ਡਾਕਟਰ ਦੇ ਵੱਲੋਂ ਬੜਾਈ ਜਾਂਦੀ ਹੈ ਜਿਸ ਨੂੰ ਡਾਕਟਰ ਦੇ ਵੱਲੋਂ ਸੋਸ਼ਲ ਮੀਡੀਆ ਤੇ ਪਾਇਆ ਜਾਂਦਾ ਹੈ ਤੇ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਜਾਂਦੀ ਹੈ ਦੱਸਦੇ ਕਿ ਇਸ ਦੇ ਵਿੱਚ ਡਾਕਟਰ ਇੱਕ ਆਪਰੇਸ਼ਨ ਕਰਦੇ ਦਿਖਾਈ ਦੇ ਰਹੇ ਨੇ ਅਤੇ ਵੈਂਟੀਲੇਟਰ ਦੇ ਉੱਪਰ ਪਿਆ ਮਰੀਜ਼ ਦਾ ਆਪਰੇਸ਼ਨ ਕੀਤਾ ਜਾ ਰਿਹਾ ਹੈ ਡਾਕਟਰਾਂ ਦੇ ਵੱਲੋਂ ਹੁਣ ਰਜਿੰਦਰਾ ਹਸਪਤਾਲ ਪਟਿਆਲਾ ਤੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਇੱਥੇ ਐਮਰਜੈਂਸੀ ਦੇ ਵਿੱਚ ਲਾਈਟ ਨਹੀਂ ਹੈ ਡਾਕਟਰ ਬਲੂਏ ਵੀ ਕਹਾਂ ਜਾ ਰਿਹਾ ਕਿ ਪਹਿਲੀ ਜਾਂ ਕੋਈ ਦੂਜੀ ਘਟਨਾ ਨਹੀਂ ਹੈ ਅਜਿਹਾ ਬਹੁਤ ਵਾਰ ਹੋਇਆ ਹੈ ਜਿਸ ਦੇ ਕਾਰਨ ਉਹਨਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ ਡਾਕਟਰ ਬਲੂਏ ਵੀ ਕਹਿਆ ਗਿਆ ਕਿ ਜੇਕਰ ਹੁਣ ਆਪਰੇਸ਼ਨ ਥੀਏਟਰ ਦੇ ਵਿੱਚ ਮਰੀਜ਼ ਨੂੰ ਕੁਝ ਹੋ ਜਾਂਦਾ ਹੈ ਤਾਂ ਆਖਰਕਾਰ ਇਸ ਦਾ ਜ਼ਿੰਮੇਵਾਰ ਕੌਣ ਹੈ ਹੁਣ ਇਸ ਮਾਮਲੇ ਦੇ ਵਿੱਚ ਪੰਜਾਬ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦਾ ਵੀ ਪਿਆਰ ਸਾਹਮਣੇ ਆਇਆ ਹੈ ਉਹਨਾਂ ਦਾ ਕੀ ਕਹਿਣਾ ਹੈ ਇਸ ਵੀਡੀਓ ਵਾਇਰਲ ਹੋਣ ਬਾਰੇ ਉਹ ਵੀ ਸੁਣਾ ਦਿੰਦੇ ਆ ਮੈਂ ਡਾਕਟਰ ਬਲਜੀਤ ਸਿੰਘ ਸੇਤਮੰਤਰੀ ਪੰਜਾਬ ਇੱਕ ਹੁਣੇ ਥੋੜੀ ਜਿ ਮੈਂ ਵੀਡੀਓ ਦੇਖੀ ਆ ਜੀ ਜਿਹਦੇ ਵਿੱਚ ਜਿੰਦਰਾ ਹਸਪਤਾਲ ਦੇ ਵਿੱਚ ਆਪਰੇਸ਼ਨ ਕਰ ਰਹੇ ਸੀ ਤੇ ਲਾਈਟ ਚ ਰਹਿ ਗਈ ਸੀ ਲਾਈਟ ਟ੍ਰਿਪ ਕੀਤੀ ਸੀ ਪਰ ਜਿੰਨੇ ਉਹਦੇ ਵਿੱਚ ਐਮਰਜੈਂਸੀ ਸਿਸਟਮ ਸੀਗਾ ਸਾਡੇ ਯੂਪੀਐਸ ਵੀ ਕੰਮ ਕਰ ਰਿਹਾ ਸੀ ਜਨਰੇਟਰ ਨੇ ਵੀ ਕੰਮ ਕੀਤਾ ਔਰ ਲਾਈਟ ਥੋੜੀ ਦੇਰ ਬਾਅਦ ਆ ਗਈ ਸੀ ਆਪਰੇਸ਼ਨ ਬਿਲਕੁਲ ਠੀਕ ਹੋਇਆ ਮੇਰੇ ਆਪਰੇਟਿੰਗ ਸਰਜਨ ਦੇ ਨਾਲ ਗੱਲ ਹੋਈ ਆ ਮੈਡੀਕਲ ਸੁਪਰਡੈਂਟ ਦੇ ਨਾਲ ਗੱਲ ਹੋਈ ਆ ਪੇਸ਼ੈਂਟ ਬਿਲਕੁਲ ਨਾਰਮਲ ਆਪਰੇਸ਼ਨ ਹੋਇਆ ਔਰ ਪੇਸ਼ੈਂਟ ਰਿਕਵਰ ਕਰ ਰਿਹਾ ਆ ਉੱਥੇ ਇੱਕ ਜੰਗ ਡਾਕਟਰ ਸੀਗਾ ਜੂ ਨਾਰਮਲੀ ਜਿਹੜਾ ਡਾਕਟਰ ਦਾ ਰਿਐਕਸ਼ਨ ਹੁੰਦਾ ਕਿ ਉਹ ਕੋਸ਼ਿਸ਼ ਕਰਦਾ ਕਿ ਲਾਈਟ ਕਿਉਂ ਗਈ ਹੈ ਇਹਦਾ ਕੀ ਅਰੇਂਜਮੈਂਟ ਕਰਨਾ ਹੈ ਉਹ ਕਿਸੇ ਨੂੰ ਫੋਨ ਕਰੇਗਾ ਜਨਰੇਟਰ ਵਾਲੇ ਨੂੰ ਜਾਂ ਦੇਖੇਗਾ ਵੀ ਕੀ ਦਿੱਕਤ ਹੈ ਬਟ ਉਹ ਇਹ ਸਾਰਾ ਕੁਝ ਕਰਨ ਦੀ ਬਜਾਏ ਉਹ ਵੀਡੀਓ ਬਣਾਉਣ ਲੱਗਿਆ ਤੇ ਕੋਈ ਗੱਲ ਨਹੀਂ ਜੀ ਜਿਹੜੇ ਬੱਚੇ ਆ ਉਹ ਕੋਹਰਾ ਕੇ ਕਿਵਾਂ ਦੀ ਗਲਤ ਗੱਲ ਕਰਦੇ ਆ ਬਾਕੀ ਇਹਦੇ ਬਾਰੇ ਵੀ ਅਸੀਂ ਦੇਖਾਂਗੇ ਵੀ ਇਹ ਕਿਉਂ ਹੈ ਨਹੀਂ ਹੋਣਾ ਚਾਹੀਦਾ ਇਹ ਵੀ ਕੋਈ ਡਿਸਪਲਨ ਵਾਲੀ ਗੱਲ ਨਹੀਂ ਹੈ ਲੇਕਿਨ ਜਿਹੜਾ ਮੈਂ ਸਾਰਿਆਂ ਨੂੰ ਅਸ਼ੋਰ ਕਰਨਾ ਚਾਹੁੰਦਾ ਕਿ ਕੋਈ ਕਮੀ ਨਹੀਂ ਹੈ ਜੀ ਤਿੰਨ ਜੜੀਆਂ ਹੈਗੀਆਂ ਹੌਟਲਾਈਨ ਅਰਜੰਦਰਾ ਹਸਪਤਾਲ ਵਾਸਤੇ ਪਹਿਲਾਂ ਇੱਕ ਵਾਰੀ ਹੌਟਲਾਈਨ ਦੀ ਦਿੱਕਤ ਆਈ ਸੀ ਅਸੀਂ ਦੋ ਹੌਟਲਾਈਨਾਂ ਇਮੀਡੀਏਟਲੀ ਮੁੱਖ ਮੰਤਰੀ ਸਾਹਿਬ ਨੇ ਕਹੇ ਵੀ ਪੈਸੇ ਜਿੰਨੇ ਮਰਜ਼ੀ ਲਓ ਡਾਕਟਰ ਸਾਹਿਬ ਤਿੰਨ ਹੌਟਲਾਈਨਾਂ ਪਾਈਆਂ ਹੋਈਆਂ ਹੌਟਲਾਈਨ ਹੈ ਜਿਹੜਾ ਲੋਕਲ ਲੈਵਲ ਤੇ ਜਿਹੜਾ ਫਾਲਟ ਆਇਆ ਸੀ ਪ੍ਰੈਸ਼ਰ ਜੈਕਟਰ ਦੇ ਵਿੱਚ ਉਹ ਵੀ ਰੈਕਟੀਫਾਈ ਕਰਤਾ ਜਨਰੇਟਰ ਨੇ ਵੀ ਕੰਮ ਕੀਤਾ ਔਰ ਜਿਹੜਾ ਯੂਪੀਐਸ ਹੈ ਉਹਨੇ ਵੀ ਕੰਮ ਕੀਤਾ ਐਮਰਜੈਂਸੀ ਸਿਸਟਮਸ ਨੇ ਕੰਮ ਕੀਤਾ ਆਪਰੇਸ਼ਨ ਬਿਲਕੁਲ ਠੀਕ ਹੋਇਆ ਪੇਸ਼ੈਂਟ ਬਿਲਕੁਲ ਠੀਕ ਹੈ ਸਾਰਿਆਂ ਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਬਾਕੀ ਮੈਂ ਸਭ ਨੂੰ ਬੇਨਤੀ ਵੀ ਕਰਦਾ ਕਿ ਜਿਹੜਾ ਹਸਪਤ ਇਸ ਤਰ੍ਹਾਂ ਦੀ ਗੱਲਬਾਤ ਹੁੰਦੀ ਆ ਉਹਨੂੰ ਬਿਨਾ ਮਤਲਬ ਦੇ ਕੋਈ ਬਹੁਤ ਜ਼ਿਆਦਾ ਇਹਨੂੰ ਉਹ ਨਹੀਂ ਕਰਨਾ ਚਾਹੀਦਾ ਤੇ ਬਿਲਕੁਲ ਠੀਕ ਆ ਜੀ ਮਰੀਜ਼ ਠੀਕ ਆ ਸਾਰਾ ਕੁਝ ਠੀਕ ਆ ਔਰ ਅਸੀਂ ਪੂਰੀ ਜ਼ਿੰਮੇਵਾਰੀ ਦੇ ਨਾਲ ਜਿਹੜਾ ਸਾਰਾ ਕੁਝ ਕਰ ਰਹੇ ਆ ਠੀਕ ਆ ਬਹੁਤ ਬਹੁਤ ਧੰਨਵਾਦ